ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਹੋਵੋਗੇ, ਚੜ੍ਹਦੀ ਵਿੱਚ ਕਲਾ ਵਿੱਚ ਹੋਵੋਗੇ ਜੀ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਟਾਈਮ ਹੋ ਗਿਆ ਜੀ ਦੋ ਦਾ ਤੇ ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਓ। ਤੇ ਆਪਾਂ ਨੇ ਜੀ ਅੱਜ ਸਵੇਰੇ ਪੰਜ ਵਜੇ ਦਾ ਮੀਂਹ ਪੈਣ ਲੱਗਿਆ, ਮੀਂਹ ਹਟਿਆਗਾ ਦਸ ਵਜੇ ਵੀ, ਮਤਲਬ ਬਾਹਲਾ ਨਹੀਂ, ਕਿਣਮਣ ਕਿਣਮਣ ਜੀ ਹੋਈ ਗਈ ਹੋਈ ਗਈ ਤੇ ਹਵਾ ਚੱਲੀ ਜਾਂਦੀ ਇੰਨੀ ਤੇਜ਼, ਪੁਰਾ ਚੱਲੀ ਜਾਂਦਾ। ਤੇ ਤੜਕੇ ਤਾਂ ਬਸ ਕੰਮਾਂ ਕਾਰਾਂ ਜਿਹਾਂ ਦਾ ਭੁਚਾਲ ਜਿਹਾ ਪਿਆ ਰਿਹਾ ਤੇ ਨਾ ਤਾਂ ਚੌਂਤਰੇ ਤੇ ਇੱਧਰ ਝਾੜੂ ਵੱਜਿਆ ਨਾ ਬੋਕਰ ਵੱਜੀ ਹੈ, ਕਿਉਂਕਿ ਕਿਣਮਣ ਕਿਣਮਣ ਹੋਈ ਗਈ। ਤੇ ਹੁਣ ਜਾ ਕੇ ਹਵਾ 'ਚ ਨਾ ਚੌਂਤਰਾ ਅੱਠ ਹੈ ਤੇ ਹੁਣ ਮੈਂ ਝਾੜੂ ਲਾਉਂਗੀ ਸ਼ਾਮ ਨੂੰ। ਤੇ ਬਹੁਤ ਜ਼ਿਆਦਾ ਪੱਤੇ ਆਏ ਪਏ ਆ। ਤੇ ਮੈਂ ਤਾਂ ਰੱਖੀ ਇੱਧਰ ਦੋ ਵਾਲੀ ਚਾਹ। ਤੇ ਜਸ਼ਨ ਆਪਣਾ ਸਕੂਲ ਗਿਆ ਜੀ, ਉਹਦਾ ਲਾਸਟ ਪੇਪਰ ਅੱਜ। ਤੇ ਦੇਖੋ ਅੱਜ ਛੁੱਟੀਆਂ ਕਰ ਦੇਣ ਤਾਂ ਜਸ਼ਨ ਆਊਗਾ ਆਪਣਾ ਢਾਈ ਵਜੇ ਤੇ ਟਾਈਮ ਦੋ ਦਾ ਹੋ ਗਿਆ। ਤੇ ਬਲੌਗ ਨਹੀਂ ਆਇਆ ਜੀ ਕਿਉਂਕਿ ਕੋਈ ਟੌਪਿਕ ਹੈ ਨਹੀਂ ਸੀਗਾ, ਕੋਈ ਬਲੌਗ ਬਣਾਉਣ ਵਾਸਤੇ ਕੋਈ ਹੈ ਨਹੀਂ ਸੀਗਾ ਵੀ ਐਂ ਉਹੀ ਕੰਮ ਕਾਰ ਜੇ ਸੀਗੇ ਤੇ ਕੁਛ ਆਪ ਨੂੰ ਘੋਲ ਜੀ ਹੋ ਜਾਂਦੀ ਹੈ। ਤੇ ਕੱਲ੍ਹ ਮੈਂ ਸ਼ਾਲ ਧੋਤਾ, ਗਰਮ ਪਾਣੀ 'ਚ ਪਾਤਾ ਵਾਲਾ, ਦੇਖੋ ਕਿਵੇਂ ਵਲ ਪੈ ਗਏ। ਆਏ ਹੋ ਜਾਂਦਾ ਵੀ ਵਧੀਆ ਹਨਾ ਵੀ ਵੀ ਸਿਆਲ ਦੀ ਤਾਂ ਹਨਾ ਵੀ ਮਾੜੀ ਮੋਟੀ ਮੈਲ ਜਿਹੀ ਹੁੰਦੀ ਉੱਤੇ ਤੇਲ ਤੂਲ ਲਾਉਣੇ ਜਿਵੇਂ ਬਾਹਾਂ ਬੂਹਾਂ ਤੇ ਵੀ ਹਨਾ ਹੋਰ ਹੀ ਹੋ ਜਾਂਦਾ ਠੰਡਾ ਜਿਹਾ। ਤੇ ਤਾਂ ਕਰਕੇ ਮੈਂ ਗਰਮ ਪਾਣੀ 'ਚ ਧੋਤਾ ਤੇ ਹੁਣ ਵਲ ਪੈ ਗਏ 'ਚ। ਤੇ ਪ੍ਰੈਸ ਜੀ ਮੈਂ ਮਾਰੀ ਨਹੀਂ, ਮੈਂ ਕਿਹਾ ਕੀ ਹੁੰਦਾ ਘਰੇ ਤਾਂ ਲੈਣਾ। ਤੇ ਹੌਲਾ ਹੌਲਾ ਹੋ ਗਿਆ ਸ਼ਾਲ ਐ ਵਧੀਆ ਤੇ ਰੰਗ ਵੀ ਨਿ- ਰੰਗ ਕੱਢਿਆ ਸ਼ਾਲ। ਹਫ਼ਤਾ ਹੋ ਗਿਆ ਸੀ ਮੇਰਾ ਸ਼ਾਲ ਧੋਤੇ ਨੂੰ, ਹਫ਼ਤਾ ਹੋ ਰਿਹਾ ਹੋ ਗਿਆ ਸੀ ਮੈਨੂੰ ਲਏ ਨੂੰ ਸ਼ਾਲ। ਤੇ ਲਓ ਜੀ ਮੰਮੀ ਕਰੀ ਜਾਂਦੇ ਆ ਮਾਸੀ ਨਾਲ ਗੱਲ। ਤੇ ਅੱਜ ਜਸ਼ਨ ਦੇ ਡੈਡੀ ਲੈ ਕੇ ਆਏ ਆ ਗਾਜਰਾਂ, ਖੇਤੋਂ ਪੱਟ ਕੇ ਆਪਣੇ ਗਾਂ ਲਾਈਆਂ ਜਿੱਥੇ ਆਪਣੀ ਮੋਟਰ ਲੱਗੀ ਆ। ਤੇ ਅੱਜ ਬਣਾਵਾਂਗੇ ਆਪਾਂ ਕੱਲੀਆਂ ਗਾਜਰਾਂ, ਜੇ ਤਾਂ ਜ਼ਿਆਦੇ ਹੋਈਆਂ ਫਿਰ ਤਾਂ ਸੁੱਕੀ ਬਣਾ ਲਾਂਗੇ ਤੇ ਜੇ ਆਏ ਹੋਇਆ ਵੀ ਮਸਾਂ ਹੀ ਸਰੂਗਾ ਫਿਰ ਦੁੱਧ ਪਾ ਕੇ ਬਣਾ ਲਾਂਗੇ। ਤੇ ਲਓ ਜੀ ਅੱਜ ਤਾਂ ਨਹਾ ਨੂਹ ਗਏ ਜੀ, ਬਸ ਗਿਆਰਾਂ ਵਜੇ ਦੇ ਅੰਦਰ ਬੜੇ ਬੈਠੇ। ਮੈਂ ਤਾਂ ਭਾਈ ਕੰਬਲ ਦੇ ਵਿੱਚ ਵੜੀ ਬੈਠੀ ਆ, ਮੈਂ ਕਿਹਾ ਐਵੇਂ ਤਾਂ ਨਹੀਂ ਬਿਮਾਰ ਹੋਣਾ। ਬਾਹਰ ਜਦੋਂ ਹੁਣ ਕੋਈ ਕੰਮ ਧੰਦਾ ਹੁੰਦਾ ਹੀ ਨਹੀਂ ਹਨਾ, ਝਾੜੂ ਵਗੈਰਾ ਮੈਂ ਕਿਹਾ ਚੱਲ ਸ਼ਾਮ ਨੂੰ ਲਾ ਦਾਂਗੇ, ਨਾਲੇ ਹਵਾ ਜੀ ਨਾਲ ਮੈਂ ਕਿਹਾ ਵਧੀਆ ਸੁੱਕ ਜੂਗਾ। ਤੇ ਪਸ਼ੂਆਂ ਥੱਲੇ ਵੀ ਹੋਰ ਹੀ ਕਚਰ ਘਾਣ ਜੀ ਹੋ ਗਈ, ਤੁਹਾਨੂੰ ਪਤਾ ਕੱਚਾ ਥਾਂ ਹੁੰਦਾ। ਤੇ ਹੁਣ ਅੱਠ ਵਜੇ ਗਿਆ ਜਸ਼ਨ ਦੇ ਡੈਡੀ, ਕਹਿੰਦੇ ਵੀ ਚਾਹ ਆ ਗਈ ਆਪਣੀ, ਚਾਹ ਚਾਹ ਨਿਕਲੀ ਨਾ ਭੈਣੇ, ਨਿਕਲੀ ਨਾ, ਨਿਕਲੀ ਨਾ, ਨਹੀਂ ਨਿਕਲੀ, ਬਚਾ ਲਈ ਬਚਾ ਲਈ ਬਚਾ ਲਈ। ਤੇ ਕਹਿੰਦੇ ਵੀ ਜਦੋਂ ਮਾੜਾ ਜਿਹਾ ਹਵਾ ਜੀ ਨਾਲ ਅੱਠ ਜਾਣ ਤੇ ਫਿਰ ਥੋੜਾ ਥੋੜਾ ਰੇਤਾ ਸਿੱਟ ਦਾਂਗੇ, ਬਾਹਲਾ ਤਾਂ ਨਹੀਂ ਸਿੱਟਦੇ। ਆਏਂ ਆ ਵੀ ਪਸ਼ੂ ਬੰਨਣੇ ਤਾਂ ਹੱਥ ਨੇ ਅੰਦਰ ਹੀ ਹੁੰਦੇ ਆ ਰਾਤ ਨੂੰ, ਇਹਦਾ ਕੀ ਪਤਾ ਰੱਬ ਦੇ ਪ੍ਰੋਗਰਾਮ ਦਾ ਹਨਾ, ਹਜੇ ਮੀਂਹ ਦੱਸੀ ਜਾਂਦੇ ਆ।
ਤੇ ਚਲੋ ਜੀ, ਅੱਗੇ ਵੀਡੀਓ ਕਰਦੇ ਹਾਂ ਆਪਾਂ ਕੰਟੀਨਿਊ। ਮੈਂ ਪਾਉਣਾ ਚਾਹ ਤੇ ਫਿਰ ਆਪਣਾ ਆਊਗਾ ਜਸ਼ਨਾ, ਫਿਰ ਤੁਹਾਨੂੰ ਕਰਦੇ ਹਾਂ ਤੁਹਾਡੇ ਨਾਲ ਕੰਮ ਕਾਰ ਜਿਹੜੇ ਕਰਦੇ ਹਾਂ ਸ਼ੇਅਰ। ਤੇ ਹਵਾ ਬਹੁਤ ਠੰਡੀ ਚੱਲੀ ਜਾਂਦੀ ਹੈ ਜੀ। ਤੇ ਮੈਂ ਵੀ ਨਹਾ ਨੂੰ ਕੇ ਆਈ ਬਹਿ ਗਈ ਸੀ, ਕੋਟੀ ਵਗੈਰਾ ਨਹੀਂ ਪਾਈ ਤੇ ਕੰਮ ਧੰਦਾ ਲੱਗਦੇ ਆ। ਹੁਣ ਪਾਉਣੀ ਆ ਕੋਟੀ, ਇੰਨੀ ਠੰਡੀ ਹਵਾ ਵਿੱਚ ਦੀ ਟੱਪਦੀ ਹੈ। ਚਲੋ ਜੀ,
ਸਾਰੇ ਹੀ ਆਏ।
ਹੂੰ, ਅੰਮ੍ਰਿਤਸਰ ਤਾਂ ਹੀ ਹੈ।
ਲਓ ਜੀ, ਹਵਾ ਚੈੱਕ ਕਰੋ ਅੱਜ ਠੰਡੀ।
ਦਿੱਲੀ ਆ, ਖਨੌਰੀ ਬਾਰਡਰ ਬਾਰਡਰ
ਤੇ ਪਸ਼ੂ ਅੱਜ ਇੱਧਰ ਓਟੇ 'ਚ ਬੰਨੇ ਸੀਗੇ, ਅੰਦਰ ਬੰਨ੍ਹਦੇ ਸੀ, ਫਿਰ ਰਾਤ ਨੂੰ ਬੰਨਣੇ ਇੱਥੇ ਤੇ ਫਿਰ ਬਾਹਲਾ ਕਸਮਾਨ ਪਾਉਂਦੇ ਸੀ। ਤੇ ਲਓ ਜੀ, ਜਸ਼ਨ ਦੇ ਡੈਡੀ ਰੇਤਾ ਸਿੱਟ ਰਹੇ ਮਾੜਾ ਮਾੜਾ ਪਸ਼ੂਆਂ ਥੱਲੇ, ਤੇ ਇੰਨੇ ਨਾਲ ਸੁੱਕਾ ਜਿਹਾ ਹੋ ਜਾਊਗਾ, ਕੇਰਾਂ ਖੜ ਜਾਣਗੀਆਂ। ਤੂੜੀ ਥੋੜੀ ਨਹੀਂ ਕਿ ਬਹੁਤ ਹੈ?
ਆ ਜਮੇ ਥੋੜੀ ਪਾਈ।
ਟੋਕਰਾ ਟੋਕਰਾ ਪਾਇਆ ਨਹੀਂ ਆਉਂਦਾ ਤੈਨੂੰ।
ਟੋਕਰਾ ਮੇਰੇ ਵਾਲਾ ਹੈ।
ਲਓ ਜੀ, ਮੰਮੀ ਲਾਉਂਦੇ ਆ ਸਰਨੀ ਤੇ ਹਵਾ ਇੰਨੀ ਤੇਜ਼ ਚੱਲੀ ਜਾਂਦੀ ਆ, ਦੇਖੋ ਕੋਈ ਹਾਲ ਨਹੀਂ, ਹਵਾ ਵਿੱਚ ਦੀ ਟੱਪਦੀ ਆ ਭਾਈ। ਸਾਰੇ ਜਣੇ ਮੋਟੇ ਕੱਪੜੇ ਪਾ ਕੇ ਰੱਖੋ।
ਥੋੜੀ ਥੋੜੀ ਪਾਵਾਂ, ਮੈਂ ਰਲਾ ਦੂੰਗਾ, ਨਹੀਂ ਰਲਦਾ ਤਾਂ। ਇਹਨਾਂ ਨੂੰ
ਥੋੜੀ ਹੈ ਇਹਨਾਂ ਨੂੰ। ਹਾਂ,
ਤੇਰੀ ਬਣਾ ਦੀ ਬਣਾਈ ਪਈ ਹੈ, ਨਹੀਂ ਤੇਰੀ ਬਣਾ
ਲਓ ਜੀ, ਜਸ਼ਨ ਨਹਾਉਂਦਾ ਆਪਣਾ, ਇਹ ਪਾਉਂਦੇ ਆ ਨੀਰਾ ਚਾਰਾ, ਮੈਂ ਮਾਂਜਦੀ ਆ ਭਾਂਡੇ, ਪਾਣੀ ਪੂਣੀ ਤੱਤਾ ਮੈਂ ਪਾ ਕੇ ਰੱਖਤਾ। ਤੇ ਹਰਾ ਅੱਜ ਕੱਢਿਆ ਹੱਥਾਂ ਤੇ, ਕਿਉਂਕਿ ਲਾਈਟ ਹੈ ਨਹੀਂ ਆਪਣੇ, ਤੜਕੇ ਦੀ ਗਈ ਹੈ ਲਾਈਟ, ਘੰਟਾ ਆਈ ਹੈ ਬਸ ਸਵੇਰੇ। ਐਨੇ ਵੀ ਮਧਾਣੀ ਮਧੂਣੀ ਲੱਗ ਗਈ, ਫੋਨ ਫਾਨ ਚਾਰਜ ਹੋ ਗਏ ਤੇ ਹੁਣ ਹੈ ਨਹੀਂ ਗੀ। ਹੁਣ ਦੇਖੋ ਭਾਈ ਕਦੋਂ ਆਊਗੀ। ਲਓ ਜੀ, ਇਹ ਪਾਉਂਦੇ ਨੀਰਾ ਤੇ ਮੈਂ ਮਾਂਜਦਾ। ਪੁੱਤ ਤੱਤਾ ਪਾਣੀ ਹੱਥ ਨਾ ਪਾ ਲਈ, ਬਾਹਲਾ ਹੀ ਤੱਤਾ ਹੈ। ਮੈਂ ਮਾਂਜਦੀ ਆ ਭਾਂਡੇ। ਲਓ ਜੀ, ਭਾਂਡੇ ਮਾਂਜ ਕੇ ਬਸ ਕੱਲਾ ਟੋਪ ਜਿਹਾ ਰਹਿ ਗਿਆ ਤੇ ਰੈਕਣੀ ਰਹਿ ਗਈ ਧੋਣ ਵਾਲੀ। ਤੇ ਹਵਾ ਕੀ ਚੱਲੀ ਜਾਂਦੀ ਹੈ, ਪੁੱਛੋ ਹੀ ਨਾ। ਅੱਜ
ਆਪਣੀ ਹੈ ਕਿ ਕੱਲਾ ਨੇਰ।
ਆਪਣੇ ਹੁਣ ਸਾਰੇ ਕਿਤੇ ਹੈ, ਪੰਜਾਬ 'ਚ ਵੀ ਹੋਊਗਾ, ਮਾਮੇ ਕੀ ਵੀ ਮੀਂਹ ਮੈਨੂੰ ਲੱਗਦਾ।
ਸਾਰੇ ਕਿਤੇ ਹੀ ਹੈ। ਲੋ ਜੀ, ਆਪਾਂ ਲੱਗ ਗਏ ਗਾਜਰਾਂ ਧੋਣ। ਸਾਰਿਆਂ ਨਾਲੋਂ ਔਖਾ ਕੰਮ ਆ ਆਹ
ਗਾਜਰ ਪਾਕ ਬਣ ਜਾਊਗਾ ਇੰਨੇ ਦਾ।
ਗਾਜਰਾਂ ਧੋਣ ਵਾਲਾ ਤੇ ਗਾਜਰਾਂ ਚੀਰਨੀਆਂ ਠੰਡ ਦੇ ਵਿੱਚ।
ਹੈ ਮੰਮੀ? ਉਹ ਮੰਮੀ, ਗਾਜਰ ਪਾਕ ਬਣ ਜੂਗਾ ਇੰਨੇ ਦਾ?
ਹਾਂ, ਬਣ ਜੂਗਾ। ਆਪਣੇ ਲਿਆਂਦੀਆਂ ਮੈਨੂੰ ਲੱਗਦਾ ਆਹੀ ਹੋਣਗੀਆਂ, ਹੋਰ ਤਾਂ ਹੋਣਗੀਆਂ ਨੀ।
ਇੰਨੀਆਂ ਦਾ।
ਬਣਾਵਾਂਗੇ ਗਾਜਰ ਪਾਕ ਸ਼ਹੀਦੀ ਦਿਨ ਜੇ ਟੱਪ ਜਾਂਦੇ, ਜਿਹੜੇ ਸ਼ਹੀਦੀ ਦਿਨ ਚੱਲੀ ਜਾਂਦੇ ਆ ਪੁੱਤ, ਫੇਰ ਬਣਾਵਾਂਗੇ, ਠੀਕ ਆ।
ਠੀਕ ਹੈ।
ਉੱਤੇ
ਤੋੜਤੀ। ਸਵਾਦ ਆ।
ਮਿੱਠਾ ਓਏ ਹਣੀ।
ਉਹ ਜਿਹੜੀਆਂ ਆਪਾਂ ਲਿਆਉਣੇ ਹੁੰਦੇ, ਉਹ ਬਾਹਲੀਆਂ ਕੌੜੀਆਂ ਜਿਹੀਆਂ ਨਹੀਂ ਹੁੰਦੀਆਂ।
ਹੂੰ, ਉਹ ਰੇਰੂ ਰੇਰੂ ਵੱਧ ਪਾਈ ਹੁੰਦੀ ਆ।
ਪਾਲਾ ਚੜੀ ਜਾਂਦਾ।
ਤੇ ਹੋਰ ਹਵਾ ਚੱਲਦੀ ਹੈ, ਹਵਾ ਵੀ ਹਵਾ ਨਾਲ ਪਾਲਾ ਲੱਗਦਾ। ਤੂੰ ਤਾਂ ਇੰਨੇ ਮੋਟੇ ਲੀੜੇ ਪਾ ਲਏ,
ਹੂੰ।
ਤੂੰ ਤਾਂ ਇੰਨੇ ਮੋਟੇ ਲੀੜੇ ਪਾ ਲਏ ਆ।
ਫਿਰ ਵੀ ਲੱਗਦਾ ਹੈ।
ਜਾਂ ਭੱਜ ਅੰਦਰ, ਮੈਨੂੰ ਤਾਂ ਟਾਈਮ ਲੱਗੂਗਾ ਫਿਰ ਹਜੇ।
ਹੂੰ।
ਰੇਤਾ ਹੀ ਬਾਹਲਾ ਹੈ। ਭੱਜ ਅੰਦਰ।
ਗਿੱਲੀ ਹੈ ਮਿੱਟੀ। ਕਿ ਉੱਥੇ ਤਾਂ ਪਾਣੀ ਨਹੀਂ ਲਾਇਆ ਸੀ।
ਲਾਇਆ ਹੋਇਆ। ਲਓ ਜੀ, ਅੱਜ ਆਪਾਂ ਕੋਈ ਤੜਕਾ ਵਾ ਵਗੈਰਾ ਨਹੀਂ ਕੁੱਟਿਆ, ਲਸਣ ਹੈ ਨਹੀਂ ਸੀਗੀ, ਮੁੱਕੀ ਪਈ ਆ, ਤੇ ਫਿਰ ਮੈਂ ਇਕੱਲੇ ਗੰਢੇ ਹੀ ਚੀਰ ਲਏ, ਵਿੱਚ ਹੀ ਚੀਰ ਲਏ ਗੰਢੇ। ਛਟੀਆਂ ਵੀ ਸਲਾਬ ਫੜ ਗਈਆਂ ਇੰਨੇ ਕੁ ਕਣੀਆਂ ਨਾਲ ਹੀ। ਮਸਾਂ ਅੱਗ ਪਹਿਲਾਂ ਮਸਾਂ ਮਚਾਈ, ਐਂ ਹੋ ਗਿਆ ਹੱਥ ਗਾਜਰਾਂ ਨਾਲ ਹੋਰ ਹੀ ਸੜੇ।
ਗੱਚਕ ਬਣਾਉਣ ਵਾਲੀ ਹੈ।
ਗੱਚਕ।
ਗੁੜ ਲਾਲ ਪੈਂਦਾ ਹੁੰਦਾ।
ਹੂੰ, ਕੋਈ ਪਾਲੇ, ਉਹ ਤਾਂ ਆਪਦੀ ਮਰਜ਼ੀ ਹੈ। ਜੇ ਤਾਂ ਚਿੱਟਾ ਗੁੜ ਪਾਵਾਂਗੇ ਤਾਂ ਚਿੱਟੀ ਜਿਹੀ ਨਹੀਂ ਹੁੰਦੀ, ਫਿਰ ਤਾਂ ਉਵੇਂ ਬਣ ਜੂਗੀ, ਤੇ ਜੇ ਲਾਲ ਪਾਵਾਂਗੇ ਫਿਰ ਲਾਲ ਬਣੂਗੀ।
ਹੂੰ।
ਹੈਂ ਕਿ ਨਹੀਂ?
ਜੇ ਮਿਕਸ ਪਾਤਾ
ਲੈ, ਉਹ ਜਿਹੜਾ ਜਿਹਾ ਗੁੜ ਪਾਵਾਂਗੇ ਉਹ ਜਿਹਾ ਰੰਗ ਬਣ ਜੂਗਾ।
ਫਿਰ ਮਿਕਸ ਬਣ ਜਾਊਗਾ ਉਹਨਾਂ ਦਾ।
ਮਿਕਸ ਬਣ ਜੂਗਾ ਫਿਰ।
ਨੀ ਸਾਬਣ ਲਾਵਾਂਗੇ, ਨਹੀਂ ਸਾਬਣ ਲਾਵਾਂਗੇ।
ਹਮ, ਮੇਰੇ ਵੇਲੇ ਲਿਆਂਦੀ ਨਹੀਂ।
ਹੂੰ ਹੂੰ ਹੂੰ।
ਤੂੰ ਆਪ ਹੀ ਲੈ ਕੇ ਜਾਣੀ ਸੀ, ਤੈਨੂੰ ਪ- ਉਹ ਪੱਤ ਜਿਹੜੇ ਨਾ ਆਇਆ
ਹੂੰ।
ਤੂੰ ਬੋਲ ਮਾਰ ਦਿੰਦਾ ਮੈਨੂੰ, ਮੈਂ ਲਿਆ। ਹੂੰ। ਲਓ ਜੀ, ਟਾਈਮ ਹੋ ਗਿਆ ਛੇ ਦਾ, ਛੇ ਵੱਜ ਕੇ ਹੋ ਗਏ ਦੋ ਮਿੰਟ ਤੇ ਸਬਜ਼ੀ 'ਚ ਪਾਉਣਾ ਪੈ ਗਿਆ ਆਪਾਂ ਨੂੰ ਦੁੱਧ। ਮੈਂ ਮੰਮੀ ਨੂੰ ਦਿਖਾਈ, ਮੈਂ ਕਿਹਾ, ਮੰਮੀ ਕਹਿੰਦੀ ਨਹੀਂ ਸਰਨਾ, ਤੇ ਫਿਰ ਕਹਿੰਦੀ ਤੜਕੇ ਚਟਨੀ ਨਾਲ ਖਾਣੀ ਪੈਂਦੀ ਹੈ। ਤੇ ਲਓ ਜੀ, ਆਪਾਂ ਪਾ ਲਿਆ ਦੁੱਧ ਤੇ ਜਸ਼ਨ ਆਪਣਾ ਕਹਿੰਦਾ ਮੈਂ ਦੁੱਧ ਵਾਲੀ ਖਾਂਦਾ ਨਹੀਂ, ਫਿਰ ਉਹਦੇ ਵਾਸਤੇ ਮੈਂ ਕੱਢੀ ਬਾਟੀ ਦੇ ਵਿੱਚ, ਮੈਂ ਨਾਲੇ ਹੁਣ ਖਾ ਲੂਗਾ, ਨਾਲੇ ਸਕੂਲ ਲੈ ਜਾਊਗਾ ਸੁਬਾਹ। ਲਓ ਜੀ, ਬਸ ਹੁਣ ਲੱਗਦੇ ਆ ਰੋਟੀ। ਆਟਾ ਕੋਟਾ ਗੁੰਨ ਲਿਆ ਮੰਮੀ ਨੇ ਤੇ ਮੰਮੀ ਚੀਰ ਰਹੇ ਆ ਗੰਢ ਗੰਢਾ
ਮੈਂ ਤਾਂ ਕਿਤੇ ਪਕਾ ਹੀ ਲਈ, ਮੈਂ ਤਾਂ ਕਿਤੇ ਪਕਾ ਹੀ ਲਈਆਂ, ਥਾਲ ਜੇ ਖੜਕੀ ਜਾਂਦੇ।
ਅੱਜ ਕੀ ਤੂੰ ਪਕਾ ਲਵਾ।
ਤੇ ਮੂਲੀਆਂ।
ਸਾਰੀ ਪੱਕ ਪੈਣੀ ਤੇਰਾ ਲੱਗਣ ਨਹੀਂ ਦੇਣਾ ਮੈਂ ਤਾਂ ਫੜਾ ਦੂੰ, ਮੈਨੂੰ ਉੱਠਣਾ ਪੈਂਦਾ ਬਾਜ਼ਾਰ ਨੂੰ।
ਜਸ਼ਨ ਤੇ ਜਸ਼ਨ ਜਸ਼ਨ ਤੇ ਜਸ਼ਨ ਦਾ ਦਾਦਾ ਖਾ ਲੈਣਗੇ ਪੱਕਦੀ ਪੱਕਦੀ, ਮੁੜ ਕੇ ਅਸੀਂ ਖਾ ਲਾਂਗੇ ਇੱਥੇ ਚੁੱਲ੍ਹੇ ਮੂਹਰੇ ਬਹਿ ਕੇ। ਟਾਈਮ ਤਾਂ ਨਹੀਂ ਲੱਗਦਾ ਲੱਗ ਗਏ ਜਦੋਂ, ਫਿਰ ਤਾਂ ਉਹਦੀ ਲੈ ਅੱਗ ਮੱਚੀ ਜਾਵੇ ਨਾ। ਅੱਜ ਲੱਕ ਛੜੀਆਂ ਥੋੜ੍ਹਾ
ਲਿਆਵਾਂ ਨਿੰਮ ਵਾਲੀ ਮੋੜੀ?
ਬਸ।
ਸਲਾਬੀਆਂ।
ਬਾਈ ਛੇਤੀ ਚੜੂ ਉਹਨਾਂ ਨੂੰ। ਹਾਂ,
ਨਹੀਂ ਨਾ
ਦੋ ਕੁ ਲਿਆ ਦੇਣਾ ਮੈਂ।
ਦੇਖ ਲਾ ਤੇ ਮਰਜ਼ੀ।
ਦੋ ਤਿੰਨ।
ਲਓ ਜੀ, ਟਾਈਮ ਤਾਂ ਕੁਛ ਨਹੀਂ ਹੋਇਆ ਪਰ ਦਿਨ ਛਿਪ ਗਿਆ ਤੇ ਇੱਧਰ ਤਾਂ ਹਜੇ ਠ ਓਟਾ ਕੰਧਾਂ ਦਾ ਨਹੀਂ ਲੱਗਦਾ ਇੰਨੀ ਹਵਾ। ਜਦੋਂ ਪਰੇ ਜਾਂਦੇ ਆ ਉੱਧਰ ਪਸ਼ੂਆਂ ਕੰਨੀ, ਉਦੋਂ ਤਾਂ ਐਂ ਲੱਗਦਾ ਆਰ ਪਾਰ ਹੀ ਹੁੰਦੀ ਹਵਾ।
ਪਾਲਾ ਤਾਂ ਹੁਣ ਹੀ ਪਊਗਾ, ਪਹਿਲਾਂ ਕੀ ਸੀ।
ਹੋਰ ਪਹਿਲਾਂ ਤਾਂ ਗੜੀ ਠੰਡ ਹੁਣੀ ਹੋਈ ਹੈ, ਠੰਡ ਤਾਂ ਦੋ ਚਾਰ ਦਿਨਾਂ ਦੀ।
ਅਗਲਾ ਅਗਲਾ ਨਾ ਪੱਕੇ ਦਾ ਪੈਦਾ ਜਾਂਦਾ ਗਰਮੀ ਨਾਲੋਂ।
ਵਧੀਆ ਹੈ। ਹੋਰ
ਐਂ ਤਾਂ ਨਹੀਂ ਫਿਰ ਲਾਈਟ ਵਗ ਜੂਗੀ ਤੇ ਜਾਂ
ਹੋਰ ਤਾਂ ਹੁਣ ਜਿਵੇਂ ਅੱਜ ਲਾਈਟ ਲਾਈਟ ਵਗ ਗਈ ਸੀ, ਜਮਾਂ ਐ ਹੈ ਨਹੀਂ ਸੀ ਵੀ ਲਾਈਟ ਆ ਜੇ ਆ ਜੇ, ਫਰਿੱਜ ਫਰੁੱਜ ਦਾ ਕੋਈ ਟੈਨਸ਼ਨ ਹੀ ਹੈ ਨਹੀਂ ਸੀ। ਗਰਮੀ 'ਚ ਸੌ ਪੱਖੇ, ਹਾਏ ਗਰਮੀ ਮਰ ਗਏ, ਹਾਏ ਦੁੱਧ ਖਰਾਬ ਹੋ ਜੂ।
ਸਭ ਪੁੱਟਣਾ ਪੈਣਾ।
ਹੋਰ ਗਰਮੀ 'ਚ ਬਾਹਲਾ ਹੁੰਦਾ ਲਾਈਟ ਦਾ, ਠੰਡ 'ਚ ਲਾਈਟ ਦੀ ਇੰਨਾ ਵੀ ਫੋਨ ਫਾਨ ਚਾਰਜ ਲਾਉਣ ਵਾਸਤੇ ਆ ਗਈ ਸੀ ਜੀ ਘੰਟਾ, ਉਦੋਂ ਲਾ ਲਏ ਸੀ, ਮਧਾਣੀ ਵਗੈਰਾ ਲਾਤੀ ਸੀ ਅਤੇ ਘਿਓ ਆ ਗਿਆ ਸੀ ਵਧੀਆ। ਅਤੇ ਇਹ ਤੋਂ ਬਾਅਦ ਫਿਰ ਮੁੜ ਕੇ ਤਾਂ ਆਈ ਨਹੀਂ ਗੀ, ਸ ਨੌ ਕੁ ਵਜੇ ਤੋਂ ਬਾਅਦ ਤਾਂ ਫਿਰ ਆਈ ਨਹੀਂ।
ਤੂੰ ਮੋੜੀਆਂ ਵੱਢੀਆਂ ਮੈਂ
ਹੂੰ
ਮੈਂ ਦਰਖਤ ਵੱਢ ਕੇ ਫੇਰ ਛੱਡੀ, ਦਰਖਤ ਲੱਗਦੇ
ਹਾਂ, ਆਪ ਲੱਗਣ ਲੱਗ ਜਾਂਦੇ ਆਪਣੇ ਜੀ ਤਾਰਾਂ ਦੇ ਉੱਤੇ ਨਾ ਕਿੱਕਰਾਂ ਬਾਹਲੀਆਂ, ਅਤੇ ਜੋ ਮਾੜੀ ਮੋਟੀ ਗਿੱਲੀਆਂ ਹੋ ਜਾਂਦੀਆਂ ਫਿਰ ਉੱਤੇ ਤਾਰਾਂ ਦੇ ਲੱਗਣ ਨੀਵੀਆਂ ਹੋ ਜਾਂਦੀਆਂ, ਫਿਰ ਜੁੜ ਜਾਂਦੀਆਂ ਤਾਰਾਂ, ਫਿਰ ਪੜਾਕੇ ਮਾਰਦੇ।
ਹੋਰ
ਚਲੋ ਜੀ, ਵੇਲਾ ਹੋ ਜੂਗਾ, ਪਕਾ ਲਈਏ ਰੋਟੀ।
ਮਾੜਾ ਲੱਗ ਜਾਂਦਾ ਸੇਕ ਦੁੱਧ ਨੂੰ
ਚਲੋ ਜੀ, ਇਸੇ ਦੇ ਨਾਲ ਆਪਾਂ ਵੀਡੀਓ ਦਾ ਵੀ ਕਰਦੇ ਹਾਂ ਇੱਥੇ ਐਂਡ, ਕਿਉਂਕਿ ਫਿਰ ਵੀਡੀਓ ਐਡਿਟ ਤੇ ਮੈਂ ਰੋਜ਼ ਮੱਥਦੀ ਹੁੰਦੀ ਹਾਂ ਵੀ ਰੋਜ਼ ਬਲੌਗ ਪਾਇਆ ਕਰੂੰਗੀ ਹੁਣ ਤੋਂ, ਫਿਰ ਉਹੀ ਐਂ ਜਿਹੇ ਹੋ ਜਾਂਦਾ ਵੀ ਹੈ ਨਾ, ਪਤਾ ਨਹੀਂ ਘੋਲ ਜਿਹੀ ਹੋ ਜਾਂਦੀ ਹੈ। ਅਤੇ ਬਾਕੀ ਜੀ ਤੁਹਾਡੇ ਸਾਰਿਆਂ ਜਣਿਆਂ ਦੀ ਸਪੋਰਟ ਨਾਲ ਆ, ਹੈ ਨਾ। ਤੁਸੀਂ ਕਹਿੰਦੇ ਹੋ ਜੇ ਬਲੌਗ ਨਹੀਂ ਆਇਆ, ਫਿਕਰ ਕਰਦੇ ਹੋ ਬਲੌਗ ਨਹੀਂ ਆਇਆ, ਭੈਣਾਂ ਦੇ ਮੈਸੇਜ ਆਉਂਦੇ ਆ ਮੇਰੇ ਕੋਲੇ, ਜਿਨ੍ਹਾਂ ਨੂੰ ਮੈਂ ਨੰਬਰ ਦਿੱਤੇ ਹੋਇਆ, ਮੇਰਾ ਨੰਬਰ ਹੈ ਜਿਨ੍ਹਾਂ ਕੋਲੇ, ਅਤੇ ਵੀ ਬਲੌਗ ਨਹੀਂ ਆਇਆ, ਕਿਉਂ ਨਹੀਂ ਆਇਆ, ਸਾਰੇ ਪਰਿਵਾਰ 'ਚ ਠੀਕ ਆ? ਅਤੇ ਠੀਕ ਹੁੰਦੇ ਆ ਜੀ, ਬਸ ਸਾਰੇ ਵਧੀਆ। ਅਤੇ ਬਸ ਉਹੀ ਐਂ ਜਿਹੇ ਹੋ ਜਾਂਦਾ ਵੀ ਵੀ ਕੀ ਬਣਾਈਏ ਹੈ ਨਾ, ਕੀ ਤੁਸੀਂ ਵੀ ਆਖੋਗੇ। ਅਤੇ ਕੋਸ਼ਿਸ਼ ਕਰਾਂਗੇ ਵੀ ਰੋਜ਼ ਬਲੌਗ ਪਾਉਣ ਦੀ। ਅਤੇ ਚਲੋ ਜੀ, ਇਸ ਦੇ ਨਾਲ ਆਪਾਂ ਵੀਡੀਓ ਦਾ ਕਰਦੇ ਹਾਂ ਇੱਥੇ ਐਂਡ। ਬਣੇ ਰਹੋ ਅਤੇ ਵੀਡੀਓ ਦੇ ਨਾਲ।
ਪਾਉਣਾ
ਨਹੀਂ ਕਿਹੜਾ ਪਾਉਣਾ, ਇਹ ਵੀ ਗਿੱਲਾ ਹੈ,
ਦੂਜਾ ਸੁੱਕਾ ਲਾ ਲਾ ਇੱਕ
ਹੈ ਹੀ ਨਹੀਂ ਸੁੱਕਾ।
ਹੈ ਨਹੀਂ ਪਤਾ ਰੋਟੀਆਂ ਹੀ ਖਰਾਬ ਹੋ ਜਾਣਗੀਆਂ।
ਹਾਂ, ਚਲੋ ਜੀ, ਇਸ ਇਸੇ ਦੇ ਨਾਲ ਕਰਦੇ ਹਾਂ ਆਪਾਂ ਵੀਡੀਓ ਦਾ ਇੱਥੇ ਐਂਡ ਜੀ। ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਬਾਕੀ ਪਲੀਜ਼ ਚੈਨਲ ਤੇ ਨਵੇਂ ਹੁੰਦੇ ਜਿਹੜੇ, ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ। ਵੀਡੀਓ ਵਧੀਆ ਲੱਗਦੀ ਹੈ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਚਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਬਾਏ ਬਾਏ ਜੀ।